ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਕਿਸਾਨ ਵੀਰੋ, ਜਿਹੜਾ ਆਪਾਂ ਬਿਜਾਈ ਕਣਕ ਦੀ ਕਰ ਰਹੇ ਹਾਂ, ਪਹਿਲਾਂ ਵੀ ਮੈਂ ਬੇਨਤੀਆਂ ਕੀਤੀਆਂ ਸੀਗੀਆਂ ਕਿ ਬਿਜਾਈ ਸਮੇਂ ਵੱਤਰ ਸਹੀ ਹੋਣਾ ਬੜਾ ਜ਼ਰੂਰੀ ਹੈ, ਖੇਤ ਤੁਹਾਡਾ ਖੁਸ਼ਕ ਨਾ ਹੋਵੇ। ਖਾਸ ਤੌਰ 'ਤੇ ਜਦੋਂ ਆਪਾਂ ਸੁਪਰ ਸੀਡਰ ਨਾਲ ਬਿਜਾਈ ਕਰ ਰਹੇ ਹਾਂ, ਜਿੱਥੇ ਖੁਸ਼ਕੀ ਦੇ ਵਿੱਚ ਤੁਸੀਂ ਬਿਜਾਈ ਕੀਤੀ ਉੱਥੇ ਕਣਕ ਹਰੀ ਹੋਣ 'ਚ ਤੁਹਾਨੂੰ ਸਮੱਸਿਆ ਆਊਗੀ, ਕਿਉਂਕਿ ਹਵਾ ਦੇ ਵਿੱਚ ਵੀ ਬੜੀ ਖੁਸ਼ਕੀ ਹੈ। ਜਿਹੜੇ ਕਿਸਾਨ ਵੀਰ ਹੁਣ ਵੀ ਬਿਜਾਈ ਕਰ ਰਹੇ, ਜੇ ਖੇਤ ਬਹੁਤ ਜ਼ਿਆਦਾ ਖੁਸ਼ਕ ਹੈ, ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਬੈਠਵੀਂ ਰੌਣੀ ਕਰ ਲਓ। ਕਈ ਵਾਰ ਕੀ ਹੁੰਦਾ ਕਿ ਆਪਾਂ ਨੂੰ ਲੱਗਦਾ ਕਿ ਗਿੱਲ ਨਿਕਲ ਆਊਗੀ, ਆਪਾਂ ਵਾਹਣ ਵਾਹ ਲੈਂਦੇ ਹਾਂ ਜਾਂ ਆਪਾਂ ਬਿਜਾਈ ਕਰ ਦਿੰਦੇ ਖੁਸ਼ਕੀ 'ਚ, ਉਸ ਖੇਤ ਦੇ ਵਿੱਚ ਤੁਹਾਨੂੰ ਜਰਮੀਨੇਸ਼ਨ ਦੀ, ਐਮਰਜੈਂਸ ਦੀ ਸਮੱਸਿਆ ਆਊਗੀ। ਇਹ ਗੱਲ ਦਾ ਖਾਸ ਖਿਆਲ ਰੱਖੋ, ਜਿੱਥੇ ਤੁਹਾਡੇ ਖੁਸ਼ਕੀ ਹੈ ਜਾਂ ਤਾਂ ਬੀਜ ਭਿਉਂ ਕੇ ਬੀਜੋ ਜਾਂ ਫਿਰ ਆਪਾਂ ਬੈਠਵੀਂ ਰੌਣੀ ਕਰੀਏ। ਜਿੱਥੇ ਜਿਹੜਾ ਵੱਤਰ ਗਿੱਲਾ ਵੱਤਰ ਹੋਣਾ ਚਾਹੀਦਾ ਸੁਪਰ ਸੀਡਰ ਵਾਸਤੇ, ਹੈਪੀ ਸੀਡਰ 'ਚ ਥੋੜ੍ਹਾ ਖੁਸ਼ਕ ਵਾਹਣ ਚੱਲ ਜਾਂਦਾ, ਵਾਹ ਕੇ ਬੀਜ ਰਹੇ ਆ ਉਦੋਂ ਸਹੀ ਵੱਤਰ ਨਮੀ ਹੋਣੀ ਚਾਹੀਦੀ ਹੈ ਕਿ ਜਿਹੜਾ ਉੱਪਰੋਂ, ਕਿਉਂਕਿ ਉੱਪਰੋਂ ਤਾਂ ਮਿੱਟੀ ਜਲਦੀ ਖੁਸ਼ਕ ਹੋ ਜਾਂਦੀ ਹੈ, ਥੱਲੇ ਵਾਲੇ ਏਰੀਏ 'ਚੋਂ ਜਿਹੜਾ ਆਪਾਂ ਜਿੱਥੇ ਬਿਜਾਈ ਸੀਡ ਆਪਣਾ ਪਿਆ, ਬੀਜ ਪਿਆ, ਉੱਥੇ ਮਿੱਟੀ ਦਾ ਲੱਡੂ ਬਣਨਾ ਚਾਹੀਦਾ। ਇਹ ਗੱਲ ਦਾ ਖਾਸ ਖਿਆਲ ਰੱਖਣਾ, ਗਿੱਲ ਪ੍ਰੋਪਰ ਹੋਣੀ ਚਾਹੀਦੀ ਹੈ, ਨਹੀਂ ਫਿਰ ਆਪਾਂ ਟਾਈਮਲੀ ਜਿੱਥੇ ਲੱਗਦਾ ਕਿ ਖੇਤ ਖੁਸ਼ਕ ਹੋ ਗਿਆ, ਉੱਗਣ 'ਚ ਸਮੱਸਿਆ ਆ ਰਹੀ ਹੈ, ਹੋ ਸਕਦਾ ਕਈ ਕਿਸਾਨ ਵੀਰਾਂ ਨੂੰ ਸਮੱਸਿਆ ਆ ਰਹੀ ਹੋਵੇ, ਉੱਥੇ ਟਾਈਮਲੀ ਪਾਣੀ ਲਾਉਣਾ ਪਊਗਾ। ਅਤੇ ਕਿਸਾਨ ਵੀਰ ਜਿਨ੍ਹਾਂ ਨੇ ਸੁਪਰ ਸੀਡਰ ਨਾਲ ਬਿਜਾਈ ਕੀਤੀ, ਕਣਕ ਉੱਗ ਆਈ ਹੈ, ਉਹ ਕਿਰਪਾ ਕਰਕੇ ਵੀਡੀਓ ਕਲਿੱਪ ਜਾਂ ਫੋਟੋ ਸਾਂਝੀ ਜ਼ਰੂਰ ਕਰਿਆ ਜੇ, ਤਾਂ ਕਿ ਜਿਹੜਾ ਨੇ ਨਵੀਂ ਜਿਹੜੀ ਪਹਿਲੀ ਵਾਰ ਬੀਜੀ ਹੈ ਨਾ, ਕਈ ਵਾਰ ਕਿਸਾਨ ਵੀਰਾਂ 'ਚ ਘਬਰਾਹਟ ਹੁੰਦੀ ਹੈ, ਉਹਨਾਂ ਤੱਕ ਜਿਹੜਾ ਹੈਗਾ ਇਹ ਹੌਸਲੇ ਵਾਲੀ ਜਿਹੜੀ ਵੀਡੀਓ ਫੋਟੋ ਜ਼ਰੂਰ ਸਾਂਝੀ ਕਰਨੀ।
ਦੇਖਿਆ ਗੱਲ ਚ ਸਫਾਈ ਆਉਂਦੀ। ਹਾਂ ਜੀ, ਇਹ ਪਾਣੀ ਲੱਗਿਆ ਆਪਾਂ ਪਾਣੀ ਲਾਇਆ
ਬਹੁਤ ਬਹੁਤ ਧੰਨਵਾਦ, ਮਿਹਰਬਾਨੀ।
ਤੇ ਬਹੁਤ ਨੇ ਵੱਧ ਕੰਮ ਕਰਦਾ ਪੂਰਾ।
ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।